ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਪਿੰਡ ਜਫਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਧਾਰੀਵਾਲ। ਅੱਜ ਵੀਰ ਹੁਣਾਂ ਕੋਲ ਕੋਈ ਚਾਰ ਪੰਜ ਪਸ਼ੂ ਆ ਟੌਪ ਦੇ, ਬਾਕੀ ਵੀਰ ਹੁਣਾਂ ਕੋਲ ਸਾਰੀ ਲੈਨੇ ਆ ਜਾਣਕਾਰੀ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਬਹੁਤ ਵਧੀਆ ਵਧੀਆ, ਬਹੁਤ ਬਹੁਤ ਧੰਨਵਾਦ ਕਰਨ ਵੀਰ ਜੀ।
ਹਾਂਜੀ, ਹਾਂਜੀ ਵੀਰੇ।
ਤੇਰਾ।
ਕੋਈ ਗੱਲ ਨਹੀਂ ਵੀਰੇ।
ਪਹਿਲੀ ਵਾਰੀ ਆਏ ਜੇ ਤੁਸੀਂ ਸਾਡੇ ਕੋਲ।
ਬਿਲਕੁਲ ਵੀਰੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ ਵੀਰੇ।
ਬਾਕੀ ਵੀ ਦੋ ਮੱਝਾਂ ਵਾ, ਦੋ ਗਾਵਾਂ ਵਾ।
ਠੀਕ ਆ ਜੀ।
ਤੇ ਦੋ ਮੱਝਾਂ ਤਾਜ਼ੀਆਂ ਸੂਈਆਂ, ਇੱਕ ਗਾਂ ਤਾਜ਼ੀ ਸੂਈ, ਇੱਕ ਗਾਂ ਤੋਕੜ ਆ।
ਠੀਕ ਆ ਜੀ, ਠੀਕ ਆ ਜੀ। ਬਾਕੀ ਵੀਰ ਜੀ, ਆਪਣਾ ਨਾਮ ਬੋਲ ਦਿਓ।
ਨਾਮ ਮੇਰਾ ਵੀਰ ਜੀ ਬੱਗਾ।
ਠੀਕ ਆ ਜੀ।
ਪਿੰਡ ਜਫਰਵਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ।
ਮੋਬਾਈਲ ਨੰਬਰ? Mobile
number 98721 31457।
ਹਾਂਜੀ। ਠੀਕ ਆ ਵੀਰ ਜੀ, ਠੀਕ।
ਹਾਂ, ਬਾਈਪਾਸ ਲਾਗੇ।
ਠੀਕ ਆ, ਠੀਕ ਠੀਕ ਆ, ਠੀਕ ਆ। ਬਾਕੀ ਵੀਰ ਜੀ, ਆ ਗਈ ਆ ਝੋਟੀ ਹੈ ਨਾ ਪਹਿਲੇ?
ਇਹ ਵੀਰ ਜੀ ਮੱਝ ਤੀਜੇ ਸੂਏ ਸੂਈ ਆ ਤਾਜੀ।
ਅੱਛਾ, ਤੀਜੇ ਸੂਏ ਸੂਈ ਆ ਤਾਜੀ।
ਚੌਵਾਂ ਦਿਨਾਂ ਦੀ ਸੂਈ ਆ ਤੇ 11-12 ਕਿਲੋ ਬੋਲਾ ਵਾ।
ਵੇਖੋ ਵੀਰੇ, ਝੋਟੀ ਫੁੱਲ ਵੱਡੀ ਆ, ਕੱਦ ਵਜਨ ਵਾਲੀ।
ਸਿਰਫ ਸਿੰਗ ਖੁੱਲ੍ਹਾ, ਬਾਕੀ ਸਾਰੀ।
ਸਹੀ ਗੱਲ ਆ ਵੀਰੇ, ਦੁੱਧ ਵਾਲੀ ਮਹੀਂ ਆ ਸਾਰੀ, ਕਰਮ ਵਾਲੀ ਥੱਲੇ ਪੰਡਾ ਹੀ ਲਾਈ ਫਿਰਦੀ ਹੈ ਨਾ। ਬਿਲਕੁਲ ਵੀਰੇ, ਆਜੋ ਲੈ ਆਓ।
12 ਕਿਲੋ ਬੋਲਾ ਹੀ ਵੀਰੇ।
ਠੀਕ ਆ ਜੀ, ਠੀਕ ਆ ਜੀ। ਵੇਖੋ ਵੀਰੇ।
ਕੋਈ ਟਾਈਮ ਨਹੀਂ ਲੱਗਾ।
ਬਿਲਕੁਲ ਬਿਲਕੁਲ ਵੀਰੇ। ਵੇਖੋ ਵੀਰੇ, ਕਰਮ ਵਾਲੀ ਥੱਲੇ ਥੱਬੇ ਲਾਈ ਫਿਰਦੀ, ਥਣ ਥੁਣ ਬੜਾ ਵਧੀਆ ਲੱਗਾ। ਬਾਕੀ ਰਾਜੀ ਰੂਜੀ ਫੁੱਲ ਆ।
ਹਾਂ, ਤਸੱਲੀ ਕਰੇ ਭਾਵੇਂ ਕੋਈ ਦੋ ਟਾਈਮ ਆ ਕੇ ਆਪਣੀ।
ਠੀਕ ਆ ਜੀ, ਠੀਕ ਆ। ਵੇਖੋ ਵੀਰੇ ਝੋਟੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਤੁਹਾਡਾ ਫਰਜ਼ ਹੈ।
ਕੱਟੀ ਹੈ ਆਹ ਜੀ ਤਾਜੀ ਸੂਈ।
ਠੀਕ ਆ ਜੀ।
ਚੌਥਾ ਦਿਨ ਸੂਈ ਨੂੰ ਜੀ।
ਠੀਕ ਆ ਜੀ। ਵੀਰ ਜੀ, ਇਹਦਾ ਰੇਟ ਦੱਸ ਦਈਏ ਫਿਰ, ਹਨਾ?
ਵੀਰ ਜੀ, ਉਹਦਾ ਤੇ ਰੇਟ ਭਾਵੇਂ ਜਿੰਨਾ ਮਰਜ਼ੀ ਮੰਗੋ, 1.20 ਮੰਗੋ, 1.25।
ਹਾਂਜੀ।
1.5 ਦੀ ਹਾਂ ਨਾ ਦੇਣੀ ਆ।
ਅੱਛਾ, 1.5 ਦੀ ਹਾਂ ਨਾ ਦੇਣੀ ਆ।
ਦੇਣੀ ਆ।
ਬਾਕੀ ਕੋਈ ਭੈਣ ਭਰਾ ਫੋਨ ਲਾਏ ਹਨਾ, ਇੱਥੇ ਆਓ ਆਪਣੇ, ਕੋਈ ਗੱਲ ਨਹੀਂ, ਵੀਰ ਨੂੰ ਥੋੜਾ ਬਹੁਤਾ ਮਾਨ ਤਾਨ ਜਿਹੜਾ ਕਰ ਬਿਲਕੁਲ ਵੀਰੇ, ਪਰ ਕਰਮ ਵਾਲੀ ਥੱਲੇ ਪੰਡਾ ਹੀ ਪਾਈ ਫਿਰਦੀ ਆ।
ਪਹਿਲੀ ਵਾਰੀ ਛੋਟ ਸਾਟ ਖੁਸ਼ੀ ਨਾਲ ਕਰ ਦਾਂਗੇ।
ਸਹੀ ਗੱਲ ਹੈ ਵੀਰੇ। ਗਾੜੀ ਵੀਰ ਜੀ ਆ ਗਈ ਦੂਜੇ ਨੰਬਰ ਤੇ ਝੋਟੀ।
ਪਹਿਲਣ ਵੀਰ।
ਅੱਛਾ ਜੀ।
ਚੌਗੀ ਆ।
ਅੱਛਾ, ਚੌਗੀ ਝੋਟੀ ਆ ਗਈ ਪਹਿਲਣ। ਇਹ ਵੀ ਕਰਮ ਵਾਲੀ ਥੱਲਿਓਂ ਬੜੀ ਸਾਫ ਆ ਵੀਰੇ।
12 ਵਜੇ ਦੀ ਸੂਈ ਹੈ ਵੀਰੇ ਮਨੇਰ।
ਠੀਕ ਆ ਜੀ, ਠੀਕ ਆ। ਐ ਤਾਜ਼ੀਆਂ ਸੂਈਆਂ ਝੋਟੀਆਂ। ਇਹ ਵੀਰ ਜੀ ਫੁੱਲ ਵੱਡੀ ਆ, ਕੱਦ ਵਜਨ ਵਾਲੀ ਝੋਟੀ। ਚੰਗਾ ਥੱਲੇ ਅਡਰ ਸਾਈਜ਼ ਵੀ ਚੰਗਾ, ਥਣ ਥੁਣ ਵਧੀਆ ਲੱਗਾ। ਆ ਜਾ ਵੀਰੇ, ਲੈ ਆਓ।
ਬਾਕੀ ਸਿੰਗ ਸੁੰਗ ਵੀਰੇ।
ਸਹੀ ਗੱਲ ਹੈ ਵੀਰੇ, ਰਿੰਗ ਸਿੰਗ ਲੱਗਾ, ਬਿਲਕੁਲ ਛੋਟਾ ਹੈ, ਮੁੰਦਰੀ ਆ ਇਹਦੇ। ਥੱਲਿਓਂ ਬੜੀ ਸਾਫ ਕਰਮ ਵਾਲੀ। ਹਾਂ, ਰਾਜੀ ਰੂਜੀ ਫੁੱਲ ਆ। ਦੇਖੋ ਵੀਰੇ ਝੋਟੀ।
ਇਹ ਵੀਰੇ ਰਾਤ ਦੀ ਸੂਈ ਆ।
ਠੀਕ ਹੈ ਜੀ।
8-9 ਕਿਲੋ ਬੋਲਾ ਵਾ।
ਠੀਕ ਹੈ ਜੀ।
ਠੀਕ ਆ।
ਹਾਂਜੀ।
ਮੁੱਲ ਭਾਵੇਂ ਇਹਦਾ 1.5 ਕਰ ਲਓ, ਭਾਵੇਂ 1.60 ਕਰ ਲਓ, ਇਹ 1.20 ਦੀ ਦੇਣੀ ਆ, ਦੇਣੀ ਆ।
ਹਾਂਜੀ ਹਾਂਜੀ, 1.20 ਦੀ ਦੇਣੀ ਆ। ਬਾਕੀ ਵੀਰ ਜੀ ਫੁੱਲ ਵੱਡੀ ਝੋਟੀ ਆ, ਥੱਲਿਓਂ ਬੜੀ ਸਾਫ਼ ਆ ਕਰਮ ਵਾਲੀ, ਥਣ ਕੱਲਾ ਕੱਲਾ ਥਣ ਲੱਗਾ।
ਰਾਤ ਦੀ ਸੂਈ ਆ, ਵੱਡੀ ਝੋਟੀ ਆ,
ਬਾਕੀ ਜਿੰਨੀ ਵੀ ਸਾਰੀ ਸਾਫ਼ ਆ ਝੋਟੀ।
ਸੋਹਣੀ ਆ। ਆਹ ਕੱਟ ਇਹਦੇ ਮਗਰ ਕੱਟੀ ਜੇ।
ਹਾਂਜੀ ਠੀਕ ਹੈ ਵੀਰੇ, ਦੋਵੇਂ ਮਗਰ ਕੱਟੀਆਂ ਹੋਈਆਂ। ਗਾੜੀ ਵੀਰ ਜੀ ਆ ਗਈ ਗਾਂ ਹਨਾ?
ਆਹ ਤੋਕੜਾ ਵੀਰ ਜੀ।
ਅੱਛਾ ਤੋਕੜ ਵੱਛੀ ਚੰਗੀ ਵੀਰ ਜੀ, ਬਰੀਡ ਬਰੂਡ ਬੜੀ ਹੈ।
ਹਾਂ, ਇਹਨੂੰ ਹਾਲੀ ਲਿਆਂਦੀ ਆ ਹੁਣੇ, ਮੈਂ ਕਿਹਾ ਪਾ ਦਿੰਦੇ ਆ।
ਠੀਕ ਹੈ, ਠੀਕ ਹੈ ਜੀ। ਇਹਦੇ ਕੋ ਵੀਰੇ ਦੁੱਧ?
ਤਾਂ 7 ਕਿਲੋ ਵੀਰ,
ਅੱਛਾ 7 ਕਿਲੋ ਦੁੱਧ ਆ। ਬਾਕੀ ਹੈ ਵੀਰ ਜੀ ਸਾਰਾ ਸਿਆਲ ਦੁੱਧ ਦਊ ਕਰਮ ਵਾਲੀ ਹਨਾ।
7 ਕਿਲੋ ਦੁੱਧ ਆ, ਸਾਂਭਣ ਸੁੰਭਣ ਵਾਲੀ ਆ ਜੇ,
ਸਹੀ ਗੱਲ ਆ ਵੀਰੇ, ਨਜ਼ਾਰੇ ਬੰਨੀ ਜਾਊਗੀ। ਆ ਜਾ ਵੀਰ ਜੀ ਲੈ ਆਓ। ਬਾਕੀ ਬਰੀਡ ਬਰੂਡ ਬੜੀ ਵੈੜ ਤੇ।
ਪੂਰੀ ਵਧੀਆ ਵੀਰ ਜੀ।
ਹਾਂਜੀ ਹਾਂਜੀ, ਕੋਈ ਗੱਲ ਨੀ। ਥਣ ਥੁਣ ਇਹਨੇ ਵੀ ਕਰਮ ਵਾਲੀ ਨੂੰ ਚੰਗਾ ਲੱਗਾ।
ਡੰਗਰ ਲੱਗਦਾ ਚੰਗਾ ਵੀਰ ਜੀ।
ਹਾਂਜੀ ਹਾਂਜੀ, ਬਿਲਕੁਲ ਵੀਰੇ। ਇਹਦਾ ਫਿਰ ਵੀਰੇ ਰੇਟ?
ਮੁੱਲ ਜੋ ਮਰਜ਼ੀ ਭਾਵੇਂ ਕੋਈ 20 25, 16,000 ਦੀ ਹਾਂ ਨਾ ਦੇਣੀ ਆ।
ਅੱਛਾ 16,000 ਦੀਆਂ ਨਾ ਦੇਣੀ ਆ।
ਉੜਦੀ ਵਾਲੇ ਭਾਈ ਅੱਜ ਪਹਿਲੀ ਵਾਲੀ ਤੋਂ ਆਇਆ ਵਾ, ਮੁੜ ਕੇ ਫੇਰ ਆਊਗਾ ਜੇ ਵਿਕਣਗੇ ਤੇ।
ਸਹੀ ਗੱਲ ਆ ਵੀਰੇ, ਉੜਦੀਆਂ ਵਾਲੇ 16,000 ਦੀ। ਬਿਲਕੁਲ ਵੀਰੇ। ਇਹ ਵੀਰੇ?
ਇਹ ਵੀਰ ਆਓ ਬੱਚਾ ਨਾੜੂ ਤੇ, ਤੀਜਾ ਦਿਨ ਸੂਈ ਨੂੰ ਆ, 17 ਕਿਲੋ ਬੋਲਾ ਜਿਹੜਾ ਮਰਜ਼ੀ ਚੋਲੇ।
ਠੀਕ ਆ ਜੀ। ਵੇਖੋ ਵੀਰੇ, ਜਰਸੀ ਆ ਗਈ ਪੰਜਾਬ ਵਾਲੀ। ਇਹ ਕਰਮ ਵਾਲੀ ਥੱਲੇ ਪੰਡਾ ਹੀ ਪਾਈ ਫਿਰਦੀ। ਚੰਗੀ ਵੀਰ ਜੀ, ਇਹ ਵੀ ਸਾਂਭੀ ਸੁੰਭੀ ਕਹਿੰਦੇ ਹਨਾ।
ਹਾਂ, ਇੱਧਰ ਭਾਲ ਲਓ ਮਰਜ਼ੀ, ਕੋਈ ਥਣ ਚ ਧਾਰ ਵੱਧ ਕੋਈ
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ।
ਬਾਕੀ ਜਿੱਦਾਂ ਮਰਜ਼ੀ ਬਣ।
ਸੀਲ ਠੰਡੀ ਹਨਾ। ਬਾਕੀ ਬਰੀਡ ਬਰੂਡ ਇਹ ਤੇ ਵੀ ਕਰਮ ਵਾਲੀ ਤੇ ਫੁੱਲ ਆ।
ਹਾਂ,
ਵੇਖੋ ਵੀਰੇ, ਕੱਲਾ ਕੱਲਾ ਥਣ ਲੱਗਾ ਇਹਨਾਂ ਦੇ। ਸਾਫ ਪਸ਼ੂ ਸਾਰੇ ਵੀਰ ਹੋਣਾ ਕੋਲ। ਥੱਲਿਓਂ ਕਰਮ ਵਾਲੀ ਚੰਗੀ ਬਣੀ ਹੈ ਨਾ ਵੀਰੇ।
ਬੜੀ ਭਾਂਡੀ ਵੀਰੇ, ਦੁੱਧ ਦੁੱਧ ਵੀ ਹੈਗਾ ਤਾਜੀ ਨਾਲ, ਟਾਈਮ ਤਾਜੀ ਨੂੰ ਲਾਉਣਾ ਕੀ ਆ।
ਸਹੀ ਗੱਲ। ਬਾਕੀ ਵੀਰ ਜੀ ਕੋਈ ਟਾਈਮ ਨਹੀਂ ਲੱਗਾ, ਚਵਾਈ ਦਾ ਟਾਈਮ ਆ। ਬਿਲਕੁਲ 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 ਜੀ। ਇਹਦਾ ਫਿਰ ਵੀਰੇ ਰੇਟ?
ਇਹਦਾ 55,000।
55,000 ਕਰ ਦਈਏ ਮਾਨਤਾ।
ਤੂੰ ਕਰਦੇ ਜਿੰਨਾ ਕਰਨਾ ਉਹਨੇ, ਚੱਲ ਲਾਸਟ ਵਾਰ ਹੈ ਪੰਜ ਹੀ ਛੱਡ, 50 ਚ 2000 ਘੱਟ, 48,000 ਦੀ ਦੇ ਦਾਂਗੇ।
3000 ਹੀ ਛੱਡ ਦਈਏ। 3000 ਹੀ ਤੇ ਪੰਜ ਹੀ ਛੱਡ ਦਈਏ। ਕਿੰਨ?
16 ਕਿਲੋ ਬੋਲਾ ਮਿਣ ਕੇ ਦੇਵਾਂਗੇ, 16 17 ਕਿਲੋ।
48,000 ਦੀ ਵੈੜ। ਸਹੀ ਗੱਲ ਆ ਵੀਰੇ, ਚੰਗੀ ਬਰੀਡ ਬਰੂਡ ਦੀ ਵੈੜ ਆ।
ਆ ਥਾਣ ਵੇਖ ਲਓ।
ਬਾਕੀ ਵੀਰ ਜੀ ਆਹ ਪਸ਼ੂ ਆ ਵੀਰ ਹੋਣਾ ਕੋਲ, ਇੱਥੇ ਆਓ ਆਪਣੀ ਤਸੱਲੀ ਕਰੋ ਵੀਰ ਜੀ। ਝੋਟੀਆਂ ਵੱਡੀਆਂ ਜਿਹਨੂੰ ਫੁੱਲ ਸਾਈਜ਼ ਕਹਿੰਦੇ, ਦੁੱਧ ਵਾਲੀਆਂ ਝੋਟੀਆਂ ਦੋਵੇਂ। ਬਾਕੀ ਵੀਰ ਜੀ ਸਾਰੇ ਵੀਰਾਂ ਦਾ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।